ਕੀ ਦੁੱਖ ਹੈ ਤੇ ਕੀ ਕਹਾਣੀ ਹੈ?
ਪਹਿਲੀ ਗੱਲ ਤਾਂ ਮੈਂ ਇਹ ਕਹਿਣਾ ਚਾਹੁੰਦਾ ਵੀ ਜਿਹੜੀ ਇੱਥੇ ਸੰਗਤ ਖੜ੍ਹੀ ਆ ਇਹਦੇ ਵਿੱਚ ਅਕਾਲੀ ਦਲ ਵਾਲੇ ਵੀ ਹੈਗੇ ਆ, ਇਹਦੇ ਵਿੱਚ ਆਮ ਆਦਮੀ ਆ, ਇਹਦੇ ਵਿੱਚ ਕਾਂਗਰਸੀ ਵੀ ਆ।
ਜੀ। ਜੀ। ਜੀ।
ਰੋਹ ਸਾਰਿਆਂ ਦਾ ਇਕੱਠਾ ਹੈ, ਭਾਵੇਂ ਸੰਬੰਧ ਕਿਸੇ ਵੀ ਪਾਰਟੀ ਨਾਲ ਹੋਵੇ।
ਜੀ।
ਤੇ ਸਾਡੇ ਪਿੰਡ ਦਾ ਅਸੀਂ ਸਭ ਤੋਂ ਪਹਿਲਾਂ ਗੱਲ ਕਰਾਂਗੇ ਕਿ ਇਹ ਪਿੰਡ ਦੀ ਡਿਵੈਲਪਮੈਂਟ ਜਿਹੜੀ ਹੋਈ ਹੈ, ਉਹ ਸਾਰੀ ਜਾਂ ਤਾਂ ਕਾਂਗਰਸ ਰਾਜ ਵੇਲੇ ਹੋਈ ਹੈ ਜਾਂ ਹੋਈ ਆ ਅਕਾਲੀ ਰਾਜ ਵੇਲੇ।
ਜੀ। ਜੀ। ਜੀ।
ਜਦੋਂ ਦੀ ਆਮ ਆਦਮੀ ਪਾਰਟੀ ਆਈ ਹੈ, ਉਦੋਂ ਦੀ ਇਸ ਪਿੰਡ ਦੇ ਵਿੱਚ ਨਾ ਕੋਈ ਆਇਆ, ਨਾ ਕਿਸੇ ਨੇ ਪੁੱਛਿਆ, ਨਾ ਕੋਈ ਪ੍ਰੋਬਲਮ ਹੱਲ ਕਰੀ ਹੈ।
ਜੀ। ਜੀ।
ਤੇ ਜੇ ਕੋਈ ਮੁੰਡੇ ਖੁੰਡੇ ਜਾ ਕੇ ਗੱਲ ਵੀ ਕੀਤੀ ਹੈ, ਤਾਂ ਉਹਨਾਂ ਨੂੰ ਅਨਮੋਲ ਗਗਨ ਮਾਨ ਕਦੇ ਮਿਲੀ ਓ ਨਹੀਂ।
ਜੀ।
ਕਹਿੰਦੀ ਸਾਡੇ ਪਿਓ ਨਾਲ ਗੱਲ ਕਰੋ, ਉਹਦਾ ਪਿਓ ਮੋਹਰੇ ਹੋ ਜਾਂਦਾ।
ਜੀ।
ਜਦ ਕਿ ਵੋਟਾਂ ਤਾਂ ਅਸੀਂ ਪਾਈਆਂ ਇਹਨਾਂ ਮੁੰਡਿਆਂ ਨੇ ਬੜਾ ਉਤਸ਼ਾਹ ਦੇ ਨਾਲ ਅਨਮੋਲ ਗਗਨ ਮਾਨ ਨੂੰ, ਤੇ ਉਹ ਮਿਲਦੀ ਨਹੀਂ, ਨਾ ਕਦੇ ਪਿੰਡ 'ਚ ਆਈ ਹੈ ਅੱਜ ਤੱਕ ਜਦ ਤੇ ਹੋਇਆ।
ਜੀ।
ਔਰ ਹਾਂ, 2 ਸਾਲ ਜਦੋਂ ਕਦੇ ਮੁੜ ਕੇ ਨਹੀਂ ਆਈ, ਬਸ ਵੋਟਾਂ ਵਾਲੇ ਦਿਨ ਆਈ ਆ ਮੰਗਣ।
2 ਸਾਲ ਹੋ ਗਏ ਜੀ। ਜੀ।
ਉਹਦੇ ਬਾਅਦ ਕਦੇ ਇਸ ਪਿੰਡ 'ਚ ਉਹ ਨਹੀਂ ਪਾਇਆ। ਤੇ ਉਹਨੂੰ ਸਾਡੇ ਪਿੰਡ ਦੇ ਜਾ ਕੇ ਜਦੋਂ ਮਿਲੇ, ਮੇਰਾ ਭਰਾ ਸਕਾ ਜਾ ਕੇ ਉੱਥੇ ਮਿਲਿਆ, ਨਾਲ ਦੋ ਚਾਰ ਹੋਰ ਗਏ, ਕਿਉਂਕਿ ਇਹ ਐਕਟਿਵ ਮੈਂਬਰ ਸੀਗਾ ਉਸ ਦੇ ਵਿੱਚ, ਆਮ ਆਦਮੀ ਪਾਰਟੀ ਦੇ ਵਿੱਚ।
ਆਮ ਆਦਮੀ ਪਾਰਟੀ।
ਬਾਕੀ ਵੀ ਆ ਗੋਲਡੀ ਖੜ੍ਹਾ, ਇਹ ਵੀ ਬਹੁਤ ਐਕਟਿਵ ਮੈਂਬਰ, ਸਾਰੇ ਮੁੰਡੇ ਖੁੰਡੇ ਸਾਰੇ ਉਹਨਾਂ, ਤੁਹਾਨੂੰ ਪਤਾ ਹੀ ਆ, ਉਹਨਾਂ ਦਿਨਾਂ ਦੇ ਵਿੱਚ ਗਏ ਆ।
ਬਿਲਕੁਲ ਸਹੀ।
ਤੇ ਉੱਥੇ ਜਾ ਕੇ ਉਹਦਾ ਪਿਓ ਹੋ ਗਿਆ, ਕਹਿੰਦਾ ਦੱਸੋ ਗੱਲ। ਉਹ ਇਹ ਕਹਿੰਦੇ ਵੀ ਅਸੀਂ ਤਾਂ ਅਨਮੋਲ ਗਗਨ ਮਾਨ ਨੂੰ ਵੋਟਾਂ ਪਾਈਆਂ, ਨਾ ਕਿ ਤੈਨੂੰ ਪਾਈਆਂ। ਠੀਕ ਹੈ, ਤਾਂ ਉਹਦਾ ਪਿਓ ਆ, ਅਸੀਂ ਤਾਂ ਉਹਨੂੰ ਮਿਲਣਾ, ਉਹਨੂੰ ਅਸੀਂ ਆਪਣੇ ਦੁੱਖ ਦਾ, ਉਹ ਬਾਹਰ ਨਹੀਂ ਆਈ।
ਜੀ।
ਇਹ ਆਪਣਾ ਫਿਰ ਵਾਪਸ ਆ ਗਏ। ਤੇ ਐਸੇ ਤਰ੍ਹਾਂ ਇੱਕ ਵਾਰ
ਹੁਣ ਬਾਪੂ ਜੀ, ਬਾਈਕਾਟ ਹੈ ਤੁਹਾਡਾ ਕਰਿਆ ਹੋਇਆ।
ਹਾਂ, ਸਾਡਾ ਬਾਈ।
ਤੇ ਉਹ ਤੁਸੀਂ ਕਹਿੰਦੇ ਵੀ ਕਾਂਗਰਸ ਨੇ ਵੀ ਕੰਮ ਕਰਾਏ, ਤੇ ਜੇਕਰ ਗੱਲ ਕਰ ਲਈਏ ਆਪਾਂ ਸਾਬਕਾ ਸੀਐਮ ਚਰਨਜੀਤ ਸਿੰਘ ਚੰਨੀ ਸੀ, ਜੋ ਤੁਹਾਡੀ ਦੂਜੀ ਚਟੌਲੀ ਰੋਪੜ ਦੇ ਵਿੱਚ ਪੈਂਦੀ ਹੈ, ਹਲਕਾ ਤਾਂ ਉਹਦਾ ਚਮਕੌਰ ਸਾਹਿਬ ਹੀ ਪੈਂਦਾ।
ਹਾਂ।
ਕੀ ਚੰਨੀ ਨੇ ਵੀ ਨਹੀਂ ਸਾਰ ਲਈ ਹੈਗੀ?
ਚੰਨੀ ਨੇ, ਦੇਖੋ, ਅਸੀਂ ਹੁਣ ਜਿਹੜੀ ਗੱਲ ਕਰ ਰਹੇ ਹਾਂ, ਅਸੀਂ ਕਿਸੇ ਪਾਰਟੀ ਨੂੰ ਮੁੱਖ ਰੱਖ ਕੇ ਨਹੀਂ ਕਰ ਰਹੇ।
ਜੀ।
ਠੀਕ ਹੈ, ਚੰਨੀ ਸਾਹਿਬ ਦਾ ਅਸੀਂ ਧੰਨਵਾਦ ਕਰਦੇ ਹਾਂ ਇਸ ਗੱਲੋਂ ਵੀ ਉਹਨੇ ਜਿਹੜਾ ਅਧਰੇੜੇ ਪੁਲ ਲਾਇਆ ਔਰ ਅੱਗੇ ਸੜਕ ਜਿਹੜੀ ਆ ਜਾਰੀ ਬਣ ਰਹੀ ਹੈ ਲੋਹਾਰੀ ਨੂੰ, ਅੱਗੇ ਕਈ ਪਿੰਡਾਂ ਨੂੰ, ਉਹਦਾ ਚੰਨੀ ਦਾ ਅਸੀਂ ਧੰਨਵਾਦ ਕਰਦੇ ਹਾਂ ਵੀ ਉਹ ਪੁਲ ਅਸੀਂ ਸਾਹ ਰਵਿੰਦਰ ਸਿੰਘ ਚੀਮਾ ਸਾਹਿਬ, ਚੰਦੂ ਮਾਜਰਾ ਜੀ, ਪਹਿਲਾਂ ਹੋਰ ਜਿੰਨੇ ਵੀ ਬੰਦੇ, ਅਸੀਂ ਹਰੇਕ ਨੂੰ ਉਹ ਪੁਲ ਦਿਖਾਇਆ ਫਿਜ਼ੀਕਲੀ ਵੀ ਇੱਥੇ ਲਾ ਦਿਓ।
ਜੀ। ਜੀ। ਜੀ।
ਹਰੇਕ ਇਹ ਜਵਾਬ ਦੇ ਦਿਆ ਕਰੇ ਵੀ ਲਓ ਜੀ, ਇਹ ਤਾਂ ਲੱਗ ਨਹੀਂ ਸਕਦਾ ਜੀ, ਇਹ ਤਾਂ ਦੋ ਪਿੰਡਾਂ ਨੂੰ ਹੈ ਜੀ, ਇਹ ਤਾਂ ਇਹ ਹੈ, ਇਹ ਤਾਂ ਉਹ ਹੈ। ਕਿਸੇ ਨੇ ਨਹੀਂ ਲਾਇਆ। ਪਰ ਜਦ ਚੰਨੀ ਮੁੱਖ ਮੰਤਰੀ ਬਣਿਆ ਨਾ, ਮੰਤਰੀ ਉਹ ਸੀਗਾ ਮੇਰੇ ਖਿਆਲ ਉਦੋਂ।
ਮੰਤਰੀ ਆ।
ਹਾਂ, ਮੰਤਰੀ ਉਹ ਸੀਗਾ ਤੇ ਉਹਨੂੰ ਦਿਖਾਈ ਗਈ ਉਹ ਵੀ ਇੱਥੇ ਆਹ ਬੁਰਾ ਹਾਲ ਹੈ। ਉਹਨੇ ਹੁਣ ਪਤਾ ਨਹੀਂ ਕਿੱਥੇ ਤੇ ਫੰਡ ਲਿਆਂਦਾ, ਕਿੱਥੇ ਤੇ ਕੀ ਕੀਤਾ ਤੇ ਨਹੀਂ ਕੀਤਾ। ਇੱਕ ਤਰ੍ਹਾਂ ਮੈਂ ਇਹ ਕਹਿਣਾ ਵੀ ਚੰਨੀ ਨੇ ਗਾਰ ਚੋਂ ਗਊ ਕੱਢਤੀ।
ਕਿਆ ਬਾਤ। ਬਾਈਕਾਟ ਹੀ ਕਰਤਾ ਤੁਸੀਂ ਬਿਲਕੁਲ ਇਹ।
ਬਾਈਕਾਟ ਇਸ ਕਰਕੇ ਕਰਤਾ ਵੀ ਅੱਜ ਦਾ ਜਿਹੜਾ ਜ਼ਮਾਨਾ ਹੈ ਨਾ, ਉਹ ਜਦ ਤੱਕ ਤੁਸੀਂ, ਉਹ ਕਹਿੰਦੇ ਵੀ ਜਿਹੜਾ ਬੱਚਾ ਹੈ, ਉਹ ਮਾਂ ਦੁੱਧ ਨਹੀਂ ਜਦ ਤੱਕ ਰੋਂਦੇ ਨਹੀਂ।
ਹਾਂਜੀ। ਹਾਂਜੀ। ਰੋਂਦੇ ਨਹੀਂ। ਹੁਣ ਤਾਂ ਚੀਕਾਂ ਪੈ ਰਹੀਆਂ।
ਤੇ ਅਸੀਂ ਜਦ ਤੱਕ ਅਸੀਂ, ਤੁਸੀਂ ਪੱਤਰਕਾਰ ਹੋ, ਰਾਤ ਵੀ ਆਏ ਹੋ, ਜੇ ਅਸੀਂ ਬਾਈਕਾਟ ਨਾ ਕਰਦੇ ਤਾਂ ਤੁਸੀਂ ਪਿੰਡ ਚ ਆਉਣਾ? ਤੁਸੀਂ ਵੀ ਨਹੀਂ ਸੀ ਆਉਣਾ। ਲੀਡਰਾਂ ਦੀ ਤਾਂ ਗੱਲ ਛੱਡੋ, ਤੁਸੀਂ ਵੀ ਨਹੀਂ ਸੀ ਆਉਣਾ। ਜੇ ਅਸੀਂ ਬਾਈਕਾਟ ਕੀਤਾ ਤਾਂ ਤੁਸੀਂ ਇੱਥੇ ਇਕੱਠੇ ਹੋਏ।
ਹਾਂਜੀ। ਬਿਲਕੁਲ।
ਬਸ ਸੜਕ ਦਾ ਹਾਲ ਤੁਸੀਂ ਦੇਖ ਲਿਆ।
ਦੇਖ ਲਿਆ।
ਬਾਕੀ ਤੁਹਾਨੂੰ ਮੈਂ ਇਹ ਵੀ ਗੱਲ ਦੱਸਦਾ ਵੀ ਅਸੀਂ ਇੱਕ ਮੁਹਿੰਮ ਸ਼ੁਰੂ ਕਰ ਰਹੇ ਹਾਂ। ਇੱਥੋਂ ਚਟੌਲੀ ਤੋਂ ਲੈ ਕੇ ਖਿਜ਼ਰਾਬਾਦ ਤੱਕ ਅਸੀਂ ਸਾਰੇ ਪਿੰਡਾਂ ਦੇ ਵਿੱਚ ਜਾਣਾ, ਸਾਰੇ ਪਿੰਡਾਂ ਦੇ ਲੋਕਾਂ ਨੂੰ ਕਹਿਣਾ ਵੀ ਬਾਈਕਾਟ ਕਰੋ ਇਹਨਾਂ ਦਾ, ਜਾਂ ਸਾਡੀ ਗੱਲ ਹੀ ਨਹੀਂ ਸੁਣਦੇ।
1000 ਵੋਟ ਤਾਂ ਤੁਹਾਡੀ ਦੋਏ ਪਿੰਡਾਂ ਦੀ ਹੋ ਜੂਗੀ,
ਇਹ ਤਾਂ 1000 ਤਾਂ ਸਾਡੇ, ਅਸੀਂ ਦੂਜੇ ਪਿੰਡਾਂ 'ਚ ਵੀ ਜਾਵਾਂਗੇ।
ਯਾਨੀ ਕਿ ਅੱਗੇ ਦੀ ਅੱਗੇ ਫਿਰ ਫੈਲਦਾ ਜਾਊਗਾ ਕਾਫਲਾ ਖਰਬੂਜਾ।
ਹਾਂ, ਜਿਵੇਂ ਕਹਿੰਦੇ ਵੀ ਖਰਬੂਜੇ ਨੂੰ ਦੇਖ ਕੇ ਖਰਬੂਜਾ ਪੱਕਦਾ ਹੈ।
ਹੁਣ ਤਾਂ
ਅਸੀਂ ਉਹਨਾਂ ਨੂੰ ਸਮਝਾਇਆ ਵੀ ਆਹ ਆਪਣਾ ਹਾਲ ਹੈ ਤੇ ਤੁਸੀਂ ਵੀ ਬਾਈਕਾਟ ਨਾਲ ਦੀ ਨਾਲ ਕਰੋ। ਵੈਸੇ ਤਾਂ ਫੋਨਾਂ ਤੇ ਸਾਡੀਆਂ ਗੱਲਾਂ ਹੋਈਆਂ ਵੀ ਉਹ ਕਹਿੰਦੇ ਅਸੀਂ ਸਹਿਮਤ ਆ ਤੁਹਾਡੇ ਨਾਲ, ਤੇ ਅਸੀਂ ਜੇ ਉਹ ਕਹਿੰਦੇ ਵੀ ਅਸੀਂ ਰੌਲਾ ਨਾ ਪਾਈਏ ਤਾਂ ਲੋਕ ਸਰਕਾਰ ਕਿਵੇਂ ਸੁਣਨਗੇ? ਹੁਣ ਕਿਸੇ ਨੇ ਹਾਥ ਨਾ ਕਿਸੇ ਨੇ ਨਹੀਂ ਮਾਰਿਆ।
ਮਾਰਿਆ ਨਹੀਂ ਕਿਸੇ ਨੇ, ਐ ਮਾਰਿਆ ਨਹੀਂ।
ਇਸ ਕਰਕੇ ਸਾਨੂੰ ਮਜਬੂਰ ਨਹੀਂ ਹੈ ਵੀ ਐਂ ਕਰੋ, ਸਾਰਿਆਂ ਦਾ ਹੀ ਬਾਈਕਾਟ ਕਰੋ, ਤਾਂ ਹੀ ਸੁਣਨਗੇ।
ਬਿਲਕੁਲ। ਤੁਸੀਂ
ਉਹ ਦੇਖੋ ਜੀ, ਖਾਈ ਰਹੇ ਕਾਫੀ ਦੇਰ ਤੋਂ।
ਹਾਂਜੀ।
ਅਸੀਂ ਨਾ, ਸਾਡਾ ਯੂਥ ਹੈ ਜੋ, ਅਸੀਂ ਹਰ ਇੱਕ ਪਾਰਟੀਬਾਜੀ ਤੋਂ ਉੱਠ ਕੇ ਉੱਪਰ ਗੱਲ ਕਰਦੇ ਹਾਂ। ਉਰੇ ਅਕਾਲੀ ਦਲ ਵਾਲੇ ਵੀ ਹੈਗੇ ਆ, ਕਾਂਗਰਸ ਨਾਲ ਵੀ ਜੁੜੇ ਹੋਏ ਆ। ਚਲੋ ਸਾਡਾ ਬੇਸਿਕ ਅਸੀਂ ਅਕਾਲੀ ਦਲ ਤੋਂ ਵੀ ਰਹੇ, ਕੁਝ ਕਾਂਗਰਸ ਤੋਂ ਵੀ ਵਿੱਚ ਨੂੰ ਆਏ ਆ। ਬਟ ਅੱਜ ਦੀ ਡੇਟ ਦੇ ਵਿੱਚ ਜੋ ਨਾ ਇੱਥੋਂ ਲੈ ਕੇ ਜੀਟੀ ਰੋਡ ਤੋਂ ਲੈ ਕੇ ਖਿੰਦਰਾਬਾਦ ਤੱਕ 11 ਕਿਲੋਮੀਟਰ ਬਣਦਾ ਹੈ ਜੀ। 11 ਕਿਲੋਮੀਟਰ ਦੇ ਸੱਜੇ ਖੱਬੇ ਕੋਈ 30 35 ਪਿੰਡ ਹੈ। ਉਹਨਾਂ ਦੇ ਵਿੱਚੋਂ ਸ਼ਾਇਦ 100% ਜਿਹੜਾ ਇਹਦਾ ਦੁੱਖ ਹੈ ਜਾਂ ਇਹਦਾ ਡੇਲੀ ਦਾ ਖਮਿਆਜਾ ਜੋ ਆ ਸਾਡਾ ਨੁਕਸਾਨ ਹੈ ਫਿਜ਼ੀਕਲੀ, ਉਹ ਸਾਡਾ ਹੀ ਹੋ ਰਿਹਾ ਹੈ। ਕਿ
ਇਹ ਕਿੰਨੇ ਕੁ ਪਤਾ ਲੱਗਿਆ ਵੀ ਨੌਜਵਾਨ ਜਾਂ ਹੋਰ ਕਾਫੀ ਫੱਟੜ ਹੋਏ ਪਏ ਆ ਪਿੰਡ 'ਚ?
ਦੇਖੋ ਜੀ, ਬੇਸਿਕਲੀ ਕਿ ਮੇਰਾ ਤਾਇਆ ਜੀ ਪਹਿਲਾਂ ਤਾਂ 2-2.5 ਸਾਲ ਤੋਂ ਉਹਨਾਂ ਦਾ ਚੂਲਾ ਟੁੱਟਿਆ ਵਾ, ਉਹ ਬੈੱਡ ਤੇ ਪਏ ਆ। ਆਹ ਛੋਟਾ ਵੀਰ ਸਾਡਾ 15 ਦਿਨ ਇਸੇ ਦੇ ਉੱਪਰ ਜੀ।
ਇਹੀ ਸੜਕ ਦੇ ਉੱਪਰ।
ਅਣਗਿਣਤ ਪ੍ਰਵਾਸੀ ਮਜ਼ਦੂਰ ਇੱਥੇ ਬਹੁਤ ਕੰਮ ਕਰਦੇ ਆ, ਉਹਨਾਂ ਦੇ ਵਿੱਚ ਬਹੁਤ ਜ਼ਿਆਦਾ ਹੈ ਜਿਹੜੇ ਇੱਥੋਂ ਵਿਚਾਰੇ ਆਪਣਾ ਰੁਜ਼ਗਾਰ ਖੋ ਕੇ ਚਲੇ ਗਏ, ਜੋ ਕਾਫੀ ਸਾਲ 2 ਸਾਲ ਤੋਂ ਸੈਟਲਮੈਂਟ ਸੀ ਫੈਕਟਰੀਆਂ ਵਿੱਚ, ਚੰਗੀ ਜੌਬ ਤੇ ਕੰਮ ਕਰਦੇ ਸੀ, ਉਹਨਾਂ ਦੇ ਐਕਸੀਡੈਂਟ ਹੋਏ ਆ, ਉਹ ਆਪਣਾ ਇੱਥੋਂ ਮੂਵ ਕਰ ਗਏ।
ਸਰ, ਅਸੀਂ ਨਾ ਕਿਸੇ ਪਾਰਟੀ ਨਾਲ ਜੀ, ਸਾਡਾ ਕਿਸੇ ਨੂੰ ਉੱਠ ਕੇ ਇਹ ਕਹਿ ਰਹੇ ਹਾਂ, ਸਾਨੂੰ ਸੜਕ ਦੀ ਸਾਰ ਨਾ ਤਾਂ ਅਕਾਲੀ ਦਲ ਨੇ ਲਈ ਹੈ ਜੀ, ਨਾ ਕਾਂਗਰਸ ਨੇ ਲਈ ਹੈ। ਚਲੋ ਬੀਜੇਪੀ ਦਾ ਨਾਮ ਹੀ ਲੈਂਦੇ ਆਪਾਂ। ਆਮ ਆਦਮੀ ਪਾਰਟੀ ਤੋਂ ਵੀ ਅਸੀਂ ਉਮੀਦ ਲਾਈ ਬੈਠੇ ਤੇ ਬਦਲਾਵ ਦੀ ਅਸੀਂ ਕਰਕੇ ਬੜੇ ਨਾਲ ਮੋਹਰੇ ਹੋ ਕੇ ਚੱਲੇ ਹਾਂ, ਬਟ ਡੇਲੀ ਕੋਈ ਨਾ ਕੋਈ ਨੁਕਸਾਨ ਸਾਤੋਂ ਨਜ਼ਰ ਜਾਂਦਾ ਜੀ। ਇਨਸਾਨੀਅਤ ਤੌਰ ਤੇ।
ਆ ਮੇਰੇ ਲੜਕੇ ਦੀ ਲੱਤ ਟੁੱਟੀ ਆ।
ਇਨਸਾਨੀਅਤ।
ਮੇਰੇ ਲੜਕੇ ਦੀ ਲੱਤ ਟੁੱਟੀ ਆ, ਕਮਲਦੀਪ ਸਿੰਘ ਆ, 60,000 ਰੁਪਇਆ ਡਾਕਟਰ ਉਹਦੇ ਕੋਲ ਲਾ ਕੇ ਆਇਆ, ਰੋਪੜ ਸਰਜੀਤ ਕੋਲ।
ਬਿਲਕੁਲ।
60,000 ਮੇਰਾ ਲੱਗਿਆ ਹੁਣ।
ਹਜ਼ਾਰਾਂ ਚ
ਦੇਖੋ ਜੀ, ਗੁੱਸਾ ਭੜਕ ਰਿਹਾ।
ਹਾਂ, ਬਿਲਕੁਲ।
ਇਹ ਚਲੋ ਹਾਂ, ਮੈਂ ਚਲੋ ਤੁਸੀਂ ਖੈਰ ਉਦਾਹਰਨ ਦੇਖ ਹੀ ਲਈ ਹੈ।
ਭਰੇ ਪਏ ਹੈ। ਹਾਂਜੀ।
ਇਹ ਲੋਕ ਹੁਣ ਤੁਹਾਡੇ ਸਾਹਮਣੇ ਆ ਗਏ। ਇਹ ਬਾਅਦ ਵਿੱਚ ਮੈਨੂੰ ਆਉਣਾ ਜਾਣਾ, ਸਾਡੇ ਜਿਹੜੇ ਅਸੀਂ ਇਹ ਖੜੇ ਹਾਂ ਇਸ ਟਾਈਮ, ਅੰਮ੍ਰਿਤਪਾਲ ਜੀ, ਇਹ ਮੁੰਡੇ ਇਹ ਵੀ ਬੜੇ ਐਕਟਿਵ ਰਹੇ, ਸਾਨੂੰ ਸੁਣਨਾ ਬੜਾ ਔਖਾ ਹੁੰਦਾ ਹੈ ਜੀ। 11 ਕਿਲੋਮੀਟਰ ਦਾ ਟੋਟਾ ਜੋ ਇੱਥੋਂ ਨਿਕਲਦਾ ਹੈ, 40-45 ਪਿੰਡਾਂ ਨੂੰ ਵਾਸਤੇ ਸ਼ਾਰਟਕਟ ਹੈ ਜੀ। ਇੱਥੇ ਇੰਡਸਟਰੀ ਐਡੀ ਵੱਡੀ ਹੈ, ਡੇਲੀ ਇੱਥੇ ਇੱਕ ਆਪਣੇ ਉਹਦੀ ਹੈ ਜੂਸ ਦੀ ਫੈਕਟਰੀ ਹੈ, ਲਾਹੌਰੀ ਜੀਰਾ ਬਣਦਾ, ਬੜਾ ਕਾਫੀ ਫੇਮਸ ਹੈ ਜੀ ਉਹ।
ਪੂਰੇ ਇੰਡੀਆ 'ਚ ਮਸ਼ਹੂਰ ਹੈ।
ਹਾਂ, ਅਸੀਂ ਬਹਿ ਕੇ ਦੇਖਿਆ ਜੀ, 120 ਤੋਂ ਲੈ ਕੇ 130 ਟਰੱਕ ਡੇਲੀ ਉਹਨਾਂ ਦਾ ਹੈਵੀ ਵਹੀਕਲ ਇੱਥੋਂ ਮੂਵ ਕਰਦਾ ਹੈ। ਸੋ ਇਹਨੂੰ ਸੜਕ ਨਾਂ ਦੀ ਚੀਜ਼ ਤਾਂ ਰਹੀ ਓ ਨਹੀਂ ਜੀ।
ਸੜਕ ਤੇ।
ਹਾਂ, ਅਸੀਂ ਕਿਸੇ ਅਕਾਲੀ ਦਲ ਤੋਂ ਨਹੀਂ, ਅਸੀਂ ਕਿਸੇ ਤੋਂ ਨਹੀਂ, ਅਸੀਂ ਸਾਰੇ ਭਾਈਆਂ ਨੇ ਇਕੱਠੇ ਹੋ ਕੇ ਦੇਖਿਆ ਵੀ ਆਪਣਾ ਹੱਲ ਕੀ ਹੈ। ਸਾਨੂੰ ਸ਼ਾਇਦ ਇਹ ਲੱਗਿਆ ਕਿ ਸਾਡਾ ਬਾਈਕਾਟ ਕਰਨਾ ਹੀ ਸਾਨੂੰ ਸ਼ਾਇਦ ਇਸ ਚੀਜ਼ ਦਾ ਹੱਲ ਨਿਕਲ ਜਾਵੇ ਬਾਈਕਾਟ ਕਰਨ ਤੋਂ ਬਾਅਦ।
ਹਾਂ, ਬਿਲਕੁਲ।
ਤੇ ਦੇਖੋ ਜੀ, ਐਵੇਂ ਹਾਂਜੀ, ਰਹੇ ਆ ਜੀ ਅਸੀਂ, ਬੜੀ ਉਹ ਕਰੀ।
ਸਰਕਾਰ ਦਾ ਅੰਗ ਰਹੇ ਤੁਸੀਂ?
ਚਲੋ ਹੁਣ ਵੀ ਜਿਹੜੇ ਸਰਕਾਰ ਦੇ ਉਹਨਾਂ ਦੇ ਮੇਨ ਨੁਮਾਇੰਦੇ ਆ, ਚਲੋ ਸਾਡੇ ਕਰੀਬੀ ਆ, ਵਧੀਆ ਮਿੱਤਰ ਆ, ਚਲੋ ਮਿਲਦੇ ਗਿਲਦੇ ਆ ਅਸੀਂ ਜੀ, ਹਨਾ। ਪਰ ਇਹਦੇ ਵਿੱਚ ਸਾਨੂੰ ਸਿਰਫ ਇੱਕ ਆਹ ਸੀਗਾ ਵੀ ਚਲੋ ਮੰਨ ਲਓ ਇੱਕ ਜਿਹਨੂੰ ਅਸੀਂ ਜਾਣਦੇ ਕਰਦੇ ਜਾਂ ਕਦੇ ਮੈਡਮ ਦੇ, ਉਹਨਾਂ ਨੇ ਤਾਂ ਇਹ ਨਹੀਂ ਵੀ ਆਪਣੀ ਪਾਕਟ ਚੋਂ ਚੱਕ ਕੇ ਬਣਾ ਦੇਣੀ, ਹਨਾ। ਪਰ ਜਿਹੜੀ ਚੀਜ਼ ਸਰਕਾਰ ਦੇ ਹੱਥੋਂ ਦੇਖ ਕੇ ਅੱਗੇ ਤੋਂ ਅੱਗੇ ਮੰਨ ਲਓ ਭਗਵੰਤ ਮਾਨ ਸਾਹਿਬ ਤੱਕ ਵੀ ਆਹ ਚੀਜ਼ ਪਹੁੰਚ ਤਾਂ ਸਕਦੀ ਹੈ ਵੀ ਇੰਨਾ ਮਾੜਾ ਹਾਲ ਆ ਰੋਡ ਦਾ ਵੀ ਇਹ ਬਣੇ ਜੀ। ਪਰ ਇਹਦੇ ਵਿੱਚ ਕੋਈ ਖਾਸ ਉਹ ਨਹੀਂ ਦਿਖਾਇਆ ਗਿਆ। ਚਲੋ ਚੰਨੀ ਸਾਹਿਬ ਮੁੱਖ ਮੰਤਰੀ ਬਣੇ, ਉਹਨਾਂ ਨੇ ਕੁਛ ਹੋਰ ਜਿਹੜੀਆਂ ਗੱਲਾਂ ਕਰੀਆਂ, ਚਲੋ ਚੰਗੀਆਂ ਕਰੀਆਂ, ਆਪਾਂ ਉਹਨਾਂ ਨੂੰ ਮਾੜਾ ਨਹੀਂ ਕਹਿੰਦੇ। ਪਰ ਉਹ ਜਦੋਂ ਮੁੱਖ ਮੰਤਰੀ ਰਹੇ, ਉਹਨਾਂ ਨੂੰ ਵੀ ਤਾਂ ਪਤਾ ਤਾਂ ਜਦੋਂ ਐਮਐਲਏ ਸੀਗੇ, ਉਰੇ ਆਹੀ ਪਿੰਡ ਵਿੱਚ ਆਪਾਂ ਲੈ ਦੂਜੀ ਚਟੌਲੀ, ਉਹਦੇ ਚ ਵੋਟਾਂ ਮੰਗਣ ਆਉਂਦੇ ਸੀਗੇ, ਉੱਥੇ ਉਹ ਆਹੀ ਰੋਡ ਤੋਂ ਜਾਂਦੇ ਸੀਗੇ, ਜਦ ਵੀ ਉਹਨਾਂ ਨੇ ਦੇਖਦੇ ਰਹੇ ਆ ਇੰਨੀ ਮੰਦੀ ਹਾਲਤ ਆ। ਹੋਰ ਪਿੰਡਾਂ ਦੀਆਂ ਰੋਡਾਂ ਬੜੀਆਂ ਬਣੀਆਂ, ਇਹ ਪਤਾ ਨਹੀਂ ਸਾਡੇ ਨਾਲ ਇਹ ਕਾਹਦੀ ਜੀ ਬੈਰ ਆ। ਔਰ ਦੂਜੀ ਗੱਲ, ਮੰਨ ਲਓ ਇੱਥੇ ਤੋਂ ਆਪਣੀ ਜੀਟੀ ਰੋਡ ਤੋਂ ਸਿੱਧਾ ਖਿਦਰਾਬਾਦ ਜਾਂਦੀ ਹੈ, ਖਿਦਰਾਬਾਦ ਤੋਂ ਬਲਾਕ ਮਾਜਰੀ ਹੋ ਕੇ ਚਾਹੇ ਚੰਡੀਗੜ੍ਹ ਚਲੇ ਜਾਓ, ਅੰਨੀ ਕਿ ਨਹੀਂ ਬਣਾਉਣੀ। ਇਹ ਤਾਂ ਸਗੋਂ ਰੋਡ ਜੀ 22 ਫੁੱਟੀ ਐਨ ਪੂਰੀ ਵਧੀਆ ਡਬਲ ਰੋਡ ਹੋਵੇ ਜੀ।
ਕੰਕਰੀਟ ਦਾ।
ਉਹ ਨਹੀਂ ਹੈਗਾ। ਬਾਈਕਾਟ ਹੁਣ ਅਸੀਂ ਤਾਂ ਕਰੀ ਬੈਠੇ ਹਾਂ, ਅਸੀਂ ਇੱਕ ਪਾਰਟੀ ਦਾ ਕਰੀਏ, ਉਹਦਾ ਕਰੀਏ ਤਾਂ ਦੂਜੇ ਵਾਲੇ ਕਹੋਗੇ ਹਾਂ ਅਸੀਂ ਆ ਕੇ ਕਰ ਦੇਣਾ, ਤਾਂ ਸਾਨੂੰ ਮੌਕਾ ਦਿਓ। ਅਸੀਂ ਕਿਸੇ ਨੂੰ ਵੀ ਨਹੀਂ ਮੌਕਾ ਦੇਣਾ ਚਾਹੁੰਦੇ। ਜਿਹੜੀ ਹੁਣ ਮੌਜੂਦਾ ਸਰਕਾਰ ਆ, ਸਾਡਾ ਉਹੀ ਹੱਲ ਕਰਕੇ ਦੇ ਸਕਦੀ ਆ ਵੀ ਇਹ ਰੋਡ ਬਣੇ ਤਾਂ ਅਸੀਂ ਕੋਈ ਕਿਸੇ ਪਿੰਡ ਨਹੀਂ, ਸਾਡੇ ਪਿੰਡ ਵਿੱਚ ਕਿਸੇ ਵੀ ਪਾਰਟੀ ਨੂੰ ਕੋਈ ਆਉਣੇ ਦੀ ਜ਼ਰੂਰਤ ਹੈ ਨਹੀਂ ਜੀ ਖਾਸ।
ਪਾ ਦਿਓ, ਕਿੱਡੇ ਕਿੱਡੇ ਖੱਡੇ ਐ। ਜੇ ਅਗਰ ਸਾਰੀ ਫੈਕਟਰੀ ਇੰਡਸਟਰੀ ਇੱਕ ਬਹਿ ਕੇ ਕੁਝ ਕਰ ਸਕਦੀ ਤਾਂ ਮਾੜੀ ਮੋਟੀ ਰਿਪੇਅਰ ਤਾਂ ਕਰਾ ਦਿੰਦੇ। ਕਿਸੇ ਨੇ ਕੁਝ ਸਾਰ ਨਹੀਂ ਲਈ ਜੀ। ਸੋ ਸਾਡੀ ਬਾਈਕਾਟ ਜਦੋਂ ਤੱਕ ਰਹੇਗਾ, ਕੱਲੀ ਲੋਕ ਸਭਾ ਚੋਣਾਂ ਤੱਕ ਨਹੀਂ ਹੈਗਾ।
ਜਦੋਂ ਤੱਕ ਇਹ ਸੜਕ ਨਹੀਂ ਬਣਦੀ, 22 ਫੁੱਟੀ ਨਹੀਂ ਬਣਦੀ ਔਰ ਕੰਕਰੀਟ ਦੀ ਨਹੀਂ ਬਣਦੀ, ਤਾਂ ਸਾਡਾ ਸਾਰੇ ਦੋਏ ਚਟੌਲੀਆਂ ਤੋਂ ਸਟਾਰਟ ਹੋ ਕੇ ਖਿੰਦਰਾਬਾਦ ਤੱਕ ਕਦੋਂ ਤੱਕ ਚੱਲੇਗਾ, ਕਿੰਨੇ ਪਿੰਡ ਜੁੜਨਗੇ, ਉਹ ਤੁਹਾਨੂੰ ਡੇਲੀ ਰਿਪੋਰਟ ਆਈ ਜਾਏਗੀ। ਅਸੀਂ ਪਲਾਨ ਕਰਕੇ ਜੀਟੀ ਰੋਡ ਤੇ ਧਰਨਾ ਵੀ ਲਾ ਸਕਦੇ ਹਾਂ।
ਧਰਨਾ ਠੋਕੂਗੇ।
ਹਾਂਜੀ।
ਤੇ ਕੀ ਕਹਿਣਾ ਚਾਹੁੰਦੇ ਤੁਸੀਂ?
ਮੈਂ ਕਿਹਾ ਜੀ 10 ਕੁ ਮਿੰਟ ਇੱਥੇ ਰੁਕ ਕੇ ਉਹਨਾਂ ਦੀ ਵੀਡੀਓ ਬਣਾਇਓ। ਟਰੱਕ ਇੰਨੇ ਜਾਂਦੇ ਆ, ਮੰਨ ਲਓ ਜਿਹੜੇ ਮੋਟਰਸਾਈਕਲ ਤੇ ਜਾਂਦੇ ਆ, ਬੱਚੇ ਲੈ ਕੇ ਆਉਂਦੇ, ਸਕੂਲਾਂ ਤੇ ਲਿਆਉਂਦੇ ਆ, ਇੰਨੀ ਧੂੜ ਮਿੱਟੀ ਪੈਂਦੀ ਆ।
ਦੁਪਹਿਰ ਨੂੰ ਵੀ ਬਹੁਤ ਕਾਫੀ।
ਦੁਪਹਿਰ ਨੂੰ ਵੀ ਜਿਹੜੇ ਮਰਜ਼ੀ ਟਾਈਮ ਆ ਜਾਓ ਤੁਸੀਂ, ਉਹ ਬਹੁਤ ਧੂੜ ਮਿੱਟੀ ਹੁੰਦੀ ਆ, ਐਕਸੀਡੈਂਟ ਹੁੰਦੇ ਬਹੁਤ ਹੀ।
ਪਹਿਲਾਂ ਕਹਿੰਦੇ ਵੀ ਸਵਾਹ ਵੀ ਪਾਤੀ ਸੀਗੀ ਇਹ ਇੱਥੇ।
ਸਵਾਹ ਨਾਲ ਮੀਂਹ 'ਚ ਜ਼ਿਆਦਾ ਕੰਮ ਖਰਾਬ ਹੋ ਗਿਆ ਤਾਂ ਜੀ।
ਅੱਖਾਂ ਦੇ ਵਿੱਚ ਉਹ ਰੋਡ ਵਾਂਗ ਪੈਂਦੀ ਆ।
ਹਾਂ ਜੀ, ਮੀਂਹ 'ਚ ਬਹੁਤ ਕੰਮ ਖਰਾਬ ਹੁੰਦਾ, ਗਿੱਲਾ ਹੋ ਜਾਂਦਾ ਇਹ। ਹੁਣ ਵੀ ਆ ਮੈਡਮ ਆਉਂਦੇ ਰਹੇ ਪਹਿਲਾਂ ਅਨਮੋਲ ਗਗਨ ਮਾਨ, ਉਹਨਾਂ ਨੂੰ ਅਸੀਂ ਤਾਂ ਕਿਹਾ ਤਾਂ ਜੀ ਵੀ ਟਰਾਲੀ 'ਚ ਬਿਠਾਲ ਕੇ ਲਿਆਵੇਂ, ਉਹਨਾਂ ਨੂੰ ਪਤਾ ਲੱਗੇ ਉਰੇ।
ਸਾਰੇ ਲੀਡਰਾਂ ਨੂੰ ਟਰਾਲੀ 'ਚ ਬਿਠਾ ਕੇ ਲਿਆਓ।
ਟਰਾਲੀ 'ਚ ਬਿਠਾਲ ਕੇ ਲਿਆ ਕੇ ਪਤਾ ਲੱਗੇ ਵੀ ਪਾਸੇ ਭੰਨ ਹੁੰਦੇ ਕਿਸ ਤਰ੍ਹਾਂ ਜੀ।
ਸਾਰਾ ਕੁਝ ਦੱਸ ਤਾਂ ਦਿੱਤਾ ਹੀ ਹੋਣਾ ਹੈ। ਹੁਣ ਤਾਂ ਇਹ ਸਰਕਾਰਾਂ ਨਾ ਸਿਰਫ ਅੰਤ ਦੇਖਦੀਆਂ ਹੈ, ਜਿਹਨੂੰ ਅਸੀਂ ਥੋੜ੍ਹਾ ਜਿਹਾ ਮਾੜਾ ਗਿਣਦੇ ਹਾਂ, ਪਰ ਜੇ ਸਰਕਾਰ ਦੀ ਮਰਜ਼ੀ ਉਹ ਇਹੀ ਹੈ ਫਿਰ 10 ਦਿਨ ਬੈਠ ਜੂਗੇ ਜੀ।
10 ਦਿਨ ਵੀ ਨਾ ਗੱਲ ਬਣੀ ਫੇਰ ਕੀ ਕਰੋਗੇ?
ਉਹ ਬੈਠੇ ਰਹੋਗੇ, ਇੱਕ ਡੰਗ ਖਾ ਲਈ, ਵਿਹਲੇ ਹੀ ਆ ਜੀ, ਵਿਹਲੇ ਹੀ, ਜਮੀ ਵਿਹਲੇ ਆ, ਕਿਉਂਕਿ ਸਰਕਾਰਾਂ ਦੇ ਕੰਨ ਖੋਲਣ ਵਾਸਤੇ ਜ਼ਰੂਰੀ ਹੈ ਜੀ, ਬਹੁਤ ਜ਼ਰੂਰੀ ਹੈ।
ਹਸਪੀਟਲ ਜਾ ਕੇ ਬਹਿਣਾ ਹੀ ਪੈਂਦਾ ਜੀ ਬੱਚਿਆਂ
ਹਾਂ ਹਾਂ, ਬਹਿ ਜਾਂਗੇ, ਕੋਈ ਗੱਲ ਨਹੀਂ, ਵਿਹਲੇ ਹੀ ਆ। ਘਰ ਵੀ ਮਰਨਾ, ਉੱਥੇ ਵੀ ਮਰਨਾ ਹੀ ਆ, ਇੱਕੋ ਗੱਲ ਹੈ।
ਜੀ, ਇਹ ਸਰਕਾਰ ਝੂਠ ਬੋਲ ਕੇ ਵੋਟਾਂ ਪਾ ਲੇਗੀ ਜੀ। ਇਹਨਾਂ ਨੇ ਕਰਿਆ ਕੱਖ ਨਹੀਂ ਹੈ ਜੀ। ਝੂਠ ਬੋਲ ਕੇ ਵੋਟਾਂ ਪਾ ਲਈਆਂ ਜੀ, ਕੁਝ ਨਹੀਂ ਕਰਿਆ ਜੀ। ਸਾਡਾ ਬਹੁਤ ਬੁਰਾ ਹਾਲ ਹੈ, ਗੱਡੀਆਂ ਟੁੱਟਦੀਆਂ ਬਹੁਤ, ਗੱਡੀਆਂ ਥੱਲੇ ਵੱਜਦੀਆਂ ਦਾੜ ਜਰੇ। 10 ਲੱਖ ਦੀ ਗੱਡੀ ਹੁੰਦੀ ਹੈ, 20 ਲੱਖ ਦੀ ਥੱਲੇ ਵੱਜਦੀ ਹੈ, ਚਾਹੇ ਟੁੱਟ ਜਾਂਦੀ। ਬਹੁਤ ਨੁਕਸਾਨ ਹੁੰਦਾ ਜੀ, ਬਹੁਤ ਜ਼ਿਆਦਾ। ਮੋਟਰਸਾਈਕਲ ਦਾ ਬਹੁਤ ਟੁੱਟਦਾ ਜੀ, ਬਹੁਤ ਟੁੱਟਦਾ ਜੀ, ਬਹੁਤ ਟੁੱਟਦੇ। ਦੇਖੋ ਕਿਆ ਕਰੀਏ, ਬਹੁਤ ਬੁਰਾ ਹਾਲ ਹੈ।
ਮਾਨਸਿਕ, ਸਰੀਰਕ, ਆਰਥਿਕ ਸਾਰੇ ਨੁਕਸਾਨ।
ਹਾਂ ਜੀ ਹਾਂ, ਬਹੁਤ ਨੁਕਸਾਨ ਹੋ ਰਿਹਾ, ਗੱਡੀਆਂ ਬਹੁਤ ਟੁੱਟ ਰਹੀਆਂ। ਲੋਕ ਰਿਸ਼ਤੇਦਾਰ ਨਹੀਂ ਸਾਡੇ ਆ ਰਹੇ, ਰਿਸ਼ਤੇਦਾਰ ਘਰੇ ਨਹੀਂ ਆ ਰਹੇ। ਰਿਸ਼ਤੇਦਾਰ ਕਹਿੰਦੇ ਵੀ ਕਿਆ ਕਰੀਏ, ਤੁਹਾਡੇ ਸੜਕ ਦਾ ਕਿਆ ਬੁਰਾ ਹਾਲ ਹੈ। ਹਿੰਦ ਮਹਿਸੂਸ ਕਰ ਰਹੀ।
ਮੈਂ ਕਹਿੰਦਾ ਰਿਸ਼ਤਿਆਂ 'ਤੇ ਵੀ ਫਰਕ ਪੈ ਜਾਣਾ ਬੱਚਿਆਂ
ਬਹੁਤ ਫਰਕ ਪੈ ਰਿਹਾ ਜੀ, ਬਹੁਤ। ਸੜਕ ਕਰਕੇ, ਸੜਕ ਕਰਕੇ ਆ ਨਹੀਂ ਰਹੇ। ਇਹ ਚੰਨੀ ਨੇ ਜੋ ਕਰਿਆ, ਉਹਨੇ ਕਰਿਆ, ਜੋ ਪੁਲ ਬਣਾਇਆ, ਜੋ ਕਰਿਆ ਉਸਨੇ ਕਰਿਆ। ਝਾੜੂ ਨੇ ਝੂਠ ਬੋਲ ਕੇ।
ਜੋ ਮੈਂ ਇੱਕ ਗੱਲ ਕਹਿਣਾ ਚਾਹੁੰਦਾ ਹਾਂ, ਜਦੋਂ ਤੱਕ ਸਾਡੀ ਸੜਕ ਨਹੀਂ ਬਣਦੀ, ਨਾ ਕਿਸੇ ਨੂੰ ਵੋਟ ਪਾਉਣੀ, ਨਾ ਲੋੜ ਹੈ।
ਨਾ ਲਓ।